ਉਦੋਂ ਉਦੋਂ ਤਾਂ ਕਰਕੇ ਹਾਂ ਐ ਕਿਤਾ ਹਾਂ ਐ ਵੀ ਤੂੰ ਕੀਤਾ ਐ ਕਿਤਾ ਬਾਤ ਕਹਣਾ ਮਾ ਕਦਾ ਫਿਰ ਕੀਤਾ ਤਾਂ ਕੋਈ ਨਹੀਂ ਮੈਂ ਮੈਂ ਕਹਤਾ ਜੰਦੇ ਉੱਥੇ ਚੂੜ ਬੋਲੇ ਇਹਦਾ ਮਤਲਬ ਯਾਰ ਜੇ ਨਾ ਕਹਿੰਦਾ ਫਿਰ ਨਾ ਕਹਿ ਕੇ ਦੱਸਦਾ ਵੀ ਹਾਂ ਨਹੀਂ ਕੀਤਾ ਉਹਨਾਂ ਕੋਲ ਸਾਰੇ ਸਬੂਤ ਪਏ ਸੀਗੇ ਜੇ ਨਾ ਕਹਿੰਦੇ ਉਹਨਾਂ ਸਾਰੇ ਸਬੂਤ ਦੇਣੇ ਸੀ ਵੀ ਆਹ ਆ ਉਹਦੇ ਤਾਂ ਹਾਂ ਹਾਂ ਕਰੀਗੇ ਬਾਜ ਮੁੱਕੇ ਆਏ ਲੋਕਾਂ ਨੂੰ ਕੰਮ ਨਹੀਂ ਸਮਝਦੇ ਯਾਰ ਤੁਸੀਂ ਸਾਡੇ ਰੱਬ ਨੂੰ ਭੇਜ ਜਾਓਗੇ ਤੁਸੀਂ ਯਾਰ ਆਏ ਤਾਂ ਨਾ ਕਰੋ ਯਾਰ ਤੁਸੀਂ ਕੋਈ ਜਮਾਂਦਰੂ ਰਾਜੇ ਹੋ ਲੋਕਤੰਤਰ ਹੈ ਜਿੰਨੂੰ ਮਰਜ਼ੀ ਚਤਾ ਲਿਓ ਭਾਈ ਜੀ ਤੜਕੀ ਮੈਨੂੰ ਗਾਲਾਂ ਕੱਢਣ ਲੱਗਿਆ ਬੰਤ ਮਾਨ ਅਜਾ ਜਦੋਂ ਉਹਨਾਂ ਨੇ ਟੀਵੀ ਤੇ ਮੈਂ ਪਹਿਲਾਂ ਆਉਂਦਾ ਹੁੰਦਾ ਸੀ ਪੀਟੀਸੀ ਤੇ ਉਦੋਂ ਕਹਿੰਦੀ ਕਮਾਲ ਭਗੰਤ ਮਾਨ ਕਮਿਟੀ ਦੀ ਸ਼ਾਨ ਹੁਣ ਕਹਿੰਦੇ ਨਾ ਨਾ ਬੰਦਾ ਹੀ ਨਹੀਂ ਬਦਲਿਆ ਇਹ ਬੰਦਾ ਨਹੀਂ ਬਦਲਿਆ ਮੈਂ ਕਰ ਕੀ ਦਿੱਤਾ ਨੁਕਸਾਨ ਕਰਤਾ 1 ਰੁਪਈਆ ਦਾ ਗਿਣਾ ਦਿਓ ਤਿੰਨ ਸਾਲ ਹੋ ਗਏ ਯਾਰ 1 ਰੁਪਈਆ ਦਾ ਨੁਕਸਾਨ ਗਿਣਾ ਦਿਓ ਮੈਨੂੰ ਪੰਜਾਬ ਦਾ ਕਰਤਾ ਹੋਵੇ ਮੈਂ ਹੁਣ ਝੋੜੀਆਂ ਆੜਦੇ ਫਿਰਦੇ ਆ ਮੈਂ ਝੋਲੀ ਆੜਦਾ ਗਵਾਹ ਲੋਕਾਂ ਨੂੰ ਘਟੀ ਜਾਂਦੇ ਤੁਸੀਂ ਹਾਂ ਕੋਈ ਕਰਦੇ ਹੋ ਯਾਰ ਲੋਕਾਂ ਨੇ ਤਾਂ ਤੁਹਾਨੂੰ ਇੰਨਾ ਰਾਜ ਦੇਤਾ ਸੀ ਜੇ ਚੱਜ ਦੇ ਨਿਕਲੇ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਇੱਥੇ ਮੈਨੂੰ ਕਹਿੰਦੇ ਸੀ ਕੀ ਕਹਿਣਾ ਚਾਹੋਗੇ ਇਦੇ ਬਾਰੇ ਸੁਖਵੀਰ ਸਿੰਘ ਬਾਦ ਮੈਂ ਕਹਿੰਦਾ ਜਿੱਦਿਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਂਦੀਆਂ ਮੈਂ ਉਹਦੇ ਬਾਰੇ ਕੀ ਕਹਾਉਂ ਪਰਮਾਤਮਾ ਹੀ ਹੈ ਜੀ ਮੈਂ ਮੈਂ ਕੌਣ ਆ ਜੀ ਹੁਣ ਲੋਕਾਂ ਨੂੰ ਜ਼ਿੰਮੇਵਾਰ ਠਹਿ ਰਾਈ ਜਾਂਦੇ ਹੋ ਬਈ ਕਿਉਂ ਲੋਕੋ ਜ਼ਿੰਮੇਵਾਰ ਨੇ ਬਈ ਕਹਿੰਦੇ ਤੁਸੀਂ ਜ਼ਿੰਮੇਵਾਰ ਹੋ ਕਹਿੰਦਾ ਲੈ ਕਿਉਂ ਲੋਕਾਂ ਨੇ ਐਨੀ ਵਾਰ ਥੋੜੀਆ ਸਰਕਾਰਾਂ ਬਣਾ ਦੇ ਤੁਸੀਂ ਕੰਮ ਕੀਤਾ ਹੁੰਦਾ ਲੋਕ ਫਿਰ ਅੱਛਾ ਕਹਿੰਦੇ ਜਿੱਧਰ ਮਰਜ਼ੀ ਦੇਖ ਲਓ ਸਾਰਾ ਕੰਮ ਕਹਿੰਦੇ ਅਸੀਂ ਕੀਤਾ ਹੈ ਤੇ ਫਿਰ ਹਟਾਏ ਕਿਉਂ ਲੋਕਾਂ ਨੇ ਫਿਰ ਜੇ ਨਹੀਂ ਕੀਤਾ ਤਾਂ ਲੋਕਾਂ ਨੇ ਹਟਾਏ ਕਿਉਂ ਫਿਰ ਸਾਨੂੰ ਨਹੀਂ ਪਤਾ ਕਿ ਵਿੱਦਿਆ ਨੂੰ ਕਿਹਨੇ ਠੰਗ ਮਾਰੀ ਐ ਸਾਨੂੰ ਪਤਾ ਨਹੀਂ ਲੋਕ ਕਮਲੇ ਨੇ ਕਿ 331 ਪਾ ਕੇ ਲਾਈਨ ਖਿੱਚ ਕੇ ਉੱਤੇ ਚੌਂਕਾ ਪਾ ਦੋ ਤਾਂ ਤੋਤਾ ਬਣ ਜਾਂਦਾ ਐ ਐਸਾ ਇਹਨਾਂ ਕਰਦੇ ਰਹੇ ਸਾਡੇ ਸਿੱਖਿਆ ਮੰਤਰੀ ਤੇ ਇਹਨਾਂ ਨੂੰ ਕੀ ਪਤਾ ਸਿੱਖਿਆ ਲੈ ਕੀ ਹੁੰਦੀ ਐ ਸਿੱਖਿਆ ਪੜ੍ਹੀ ਹੋਵੇ ਕਦੇ ਪੜ੍ਹਿਆ ਇਕਨੋਮਿਕਸ ਦਾ ਕਦੇ ਲੈਕਚਰ ਲਾਇਆ ਹੋਵੇ ਕਦੇ a² b² 2ab ਦਾ ਫਾਰਮੂਲਾ ਕਦੇ ਪੜ੍ਹਿਆ ਹੋਵੇ ਜ਼ਿੰਦਗੀ ਚ ਕਦੇ tan θ cos θ ਪੜ੍ਹਿਆ ਹੋਵੇ ਤਾਂ ਪਤਾ ਲੱਗੇ ਬਣ ਗਏ ਮੰਤਰੀ ਬਣ ਗਏ ਚੱਲ ਵੀ ਤੂੰ ਹੁਣ ਤੇਰਾ ਮੁੰਡਾ ਹੁਣ ਤੇਰਾ ਭਤੀਜਾ ਹੁਣ ਤੂੰ ਹੁਣ ਤੇਰਾ ਸਾਲਾ ਹੁਣ ਤੇਰਾ ਜੀਜਾ ਚੱਲ ਦੁਖੀ ਕਰ ਲੇ ਯਾਰ ਇਹਨਾਂ ਨੇ ਅਸੀਂ ਦੁਖੀ ਹੋ ਕੇ ਆਏ ਹਾਂ ਅਸੀਂ ਮੈਂ ਕੱਲ ਦਿੱਲੀ ਸੀ ਅੱਜ ਵੀ ਦਿੱਲੀ ਆਉਂਗਾ ਹੁਣ ਪਰ ਮੈਂ ਕਿਹਾ ਵੀ ਮੋਗੇ ਵਾਲਾ ਪ੍ਰੋਗਰਾਮ ਨਹੀਂ ਕੈਨਸਲ ਕਰਾਂ ਕਿਉਂਕਿ ਇਹ ਮਾਮਾਂ ਭੈਣਾਂ ਦਾ ਉਹਨਾਂ ਦਾ ਆਪਣਾ ਪ੍ਰੋਗਰਾਮ ਹੈ ਔਰ ਐਪਰੀਸ਼ੀਏਸ਼ਨ ਹੌਸਲਾ ਫਜਾਈਏ ਹੋਰ ਮੈਂ ਕੀ ਦੇ ਜੀ ਤੁਸੀਂ ਆਪ ਆਪਣੇ ਹੱਥੀ ਕਮਾ ਰਹੇ ਹੋ ਮੈਨੂੰ ਤਾਂ ਇੰਨੀ ਵਧੀਆ ਲੱਗੀ ਜਾਂਦਾ ਜੀ ਅਈ ਤਾਂ ਹੱਥੀ ਕੰਮ ਕਰਨ ਵਾਲੇ ਬੰਦੇ ਆ ਜੀ ਅਸੀਂ ਸਾਡੇ ਕਿਹੜਾ ਬਾਪੂ ਕੋਈ ਮੰਤਰੀ ਰਹੇ ਸਾਨੂੰ ਕੋਈ ਪੈਸੇ ਛੱਡ ਦੇ ਹੋਣ ਬਿੱਲਾਰਾ ਪੁੱਤ ਨਹੀਂ ਆਲੇ ਲੋ ਉਹ ਮਸਤਾਬ ਕਮਾਇਆ ਕਲਾਕਾਰ ਦੇ ਤੌਰ ਤੇ ਵੀ ਉਹ ਤੋਂ ਪਹਿਲਾਂ ਖੇਤੀ ਵੀ ਕੀਤੀ ਹੈ ਹੱਤੀ ਕੀਤੀ ਅੱਜ ਵੀ ਠੇਕੇ ਤੇ ਜ਼ਮੀਨ ਦਿੰਨੇ ਆ ਤੇ ਸਾਰਾ ਪਤਾ ਹੈ ਕਿ ਕਿਵੇਂ ਕੰਮ ਹੁੰਦਾ ਹੈ ਕਿਵੇਂ ਦੇਖੋ ਜਿਹੜਾ ਤੁਹਾਡੇ ਚੋਂ ਰਿਹਾ ਹੈ ਜਿਹੜਾ ਤੁਹਾਡੇ ਵਰਗਾ ਹੈ ਉਹੀ ਦੁੱਖ ਤਕਲੀਫਾਂ ਜਾਣ ਸਕਦਾ ਹੈ ਜਿਹੜੇ ਸੋਨੇ ਦੇ ਚਮਚੇ ਲੈ ਮੂੰਹ ਚ ਲੈ ਕੇ ਜੰਮਦੇ ਉਹਨਾਂ ਨੂੰ ਕੀ ਪਤਾ ਕੀ ਹੁੰਦਾ ਪੁੱਛ ਲਓ ਉਹਨਾਂ ਨੂੰ ਪੁੱਛ ਲਓ ਜਿਹੜੇ ਹੁੰਦੇ ਰਜਵਾੜੇ ਪੁੱਛ ਲਓ ਉਹਨਾਂ ਨੂੰ ਲੈਂ ਕਰੂ ਸ਼ਰਤ ਲਾ ਲੋ ਦੱਸਿਓ ਨਾ ਆ ਤਿੰਨ ਚਾਰ ਜਿਹੜੇ ਮੇਨ ਬਣੇ ਫਿਰਦੇ ਪੰਜਾਬ ਦੇ ਚੌਧਰੀ ਸੁਹੀਰ ਬਾਦਲ ਮਜੀਠੀਆ ਉਹ ਕੀ ਆਦ ਨਾਮ ਖਤਾ ਬਾਜੂਗਨ ਤੋਂ ਕੈਪਟਨ ਮਿੰਦੇ ਸਿੰਘ ਆਪਾਂ ਨਰਮਾ ਚੁਗ ਲੈਨੇ ਆ ਉਹ ਤੋਂ ਬਾਅਦ ਚਾਰ ਪੰਜ ਚੋਗਾ ਚੋੱਕ ਕੇ ਉਹਦੇ ਟੀਂਡੇ ਤੋੜ ਲੈਨੇ ਆ ਟੀਂਡੇ ਲਿਆ ਕੇ ਛਾਤੇ ਧਰ ਦਿੰਨੇ ਆ ਉਤਪਨਾ ਖੜ ਜਾਂਦੇ ਨੇ ਤੁਸੀਂ ਦੱਸਿਓ ਨਾ ਇਹਨਾਂ ਨੂੰ ਜਦੋਂ ਟੀਂਡੇ ਖੜ ਗਏ ਇਹਨਾਂ ਨੂੰ ਤਹਾਂ ਕੋਠੇ ਤੇ ਚੜ੍ਹ ਲਿਓ ਸਾਰਿਆਂ ਨੂੰ ਤੁਹਾਨੂੰ ਆ ਕੀ ਹੈ ਬਤਾਈਏ ਇਸਕੇ ਬਾਰੇ ਸਾਰਿਆਂ ਦਾ ਇੱਕੋ ਹੀ ਬ्यान ਹੋਊਗਾ ਪੰਜਾਬ ਕੀ ਛੱਤਾਂ ਵੀ ਬਹੁਤ ਉੱਚਾਉ ਹੈ ਉਹਨੂੰ ਕਿਵੇਂ ਦੱਸੀਏ ਛੱਤਾਂ ਤੇ ਨਹੀਂ ਇਹ ਟੀਂਡੇ ਤੋੜ ਕੇ ਲੈਂਦੇ ਹੋਇਆ ਭਾਈ ਉਹਨੂੰ ਟੀਂਡੇ ਪਤਾ ਹੀ ਨਹੀਂ ਕਦੇ ਕਦੇ ਗਏ ਹੋ ਨਰਮੇ ਦੇ ਖੇਤ ਤੋਂ ਪਤਾ ਲੱਗ ਗਿਆ ਜਦ ਸਪਰੇ ਦੀ ਢੋਲੀ ਮੋਡੇ ਤੇ ਧਰੀ ਹੋਵੇ ਮੋਨੋਕਰੋਟੋਫਾਸ ਵੀ ਸਿੜਕੀ ਜਾਂਦੇ ਤਾਂ ਜਿਹੜੀ ਬੈਨ ਹੈ ਸਾਡੇ ਤਾਂ ਬਿਆਈਆਂ ਵਿੱਚ ਦੀ ਜ਼ਹਿਰ ਚੜ ਗਈ ਤਾਹ ਸਾਡੇ ਤਾਂ ਖੂਨ ਹੀ ਜ਼ਰੀਲੇ ਹੋ ਗਏ ਸਪਰੇਆਂ ਕਰਦੇ ਕਰਦੇ ਜਿਹਦੇ ਹੱਥ ਹਰੇ ਰੰਗ ਦੇ ਹੋਣ ਪ੍ਰਧਾਨ ਪਾ ਕੇ ਆ ਹਰੇ ਰੰਗ ਦੇ ਹੋ ਜਾਂਦੇ ਯਾਰ ਹੱਥ ਸਾਡੀਆਂ ਬਿਆਈਆਂ ਵਿੱਚ ਦੀ ਜ਼ਹਿਰ ਚੜ ਗਈ ਸਾਨੂੰ ਇਹਨਾਂ ਨੂੰ ਕੋਈ ਇਹਨਾਂ ਫਿਕਰ ਹੀ ਨਹੀਂ ਕੀਤਾ ਪੰਜਾਬ ਦਾ ਹੁਣ ਝੋੜੀਆਂ ਆੜਦੇ ਫਿਰਦੇ ਆ ਮੈਂ ਝੋਲੀ ਘੜਦਾ ਗਵਾ ਲੋਕਾਂ ਨੂੰ ਗੱਡੀ ਜਾਂਦੇ ਆ ਤੁਸੀਂ ਹੁਣ ਕੋਈ ਕਰਦੇ ਹੋ ਯਾਰ ਲੋਕਾਂ ਨੇ ਤਾਂ ਤੁਹਾਨੂੰ ਇੰਨਾ ਰਾਜ ਦੇਤਾ ਸੀ ਜੇ ਚੱਜ ਦੇ ਨਿਕਲੇ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਇੱਥੇ ਐਂ ਤਾਂ ਉਹਦਾ ਕੰਮ ਕਰੀ ਜਾਂਦੇ ਸੀ ਸਾਨੂੰ ਕੀ ਲੋੜ ਸੀ ਇੱਥੇ ਆਉਣ ਦੀ ਜੇ ਚੱਜ ਦੇ ਨਿਕਲੇ ਹੁੰਦੇ ਤੁਸੀਂ ਹੁਣ ਮਾਫੀ ਮੰਗੀ ਜਾਂਦੇ ਹੋ ਤੁਸੀਂ ਹੁਣ ਲੋਕਾਂ ਨੂੰ ਜ਼ਿੰਮੇਵਾਰ ਠਹਿ ਰਹੀ ਜਾਂਦੇ ਹੋ ਬਈ ਕਿਉਂ ਲੋਕੋ ਜ਼ਿੰਮੇਵਾਰ ਨੇ ਬਈ ਕਹਿੰਦੇ ਤੁਸੀਂ ਜ਼ਿੰਮੇਵਾਰ ਹੋ ਕਹਿੰਦਾ ਲੈ ਕਿਉਂ ਲੋਕਾਂ ਨੇ ਇੰਨੀ ਵਾਰ ਥੋੜੀ ਸਰਕਾਰਾਂ ਬਣਾਦੇ ਤੁਸੀਂ ਕੰਮ ਕੀਤਾ ਹੁੰਦਾ ਲੋਕ ਫਿਰ ਅੱਛਾ ਕਹਿੰਦੇ ਜਿੱਦੁਰ ਮਰਜ਼ੀ ਦੇਖ ਲੋ ਸਾਰਾ ਕੰਮ ਕਹਿੰਦੇ ਅਸੀਂ ਕੀਤਾ ਤੇ ਫਿਰ ਹਟਾਏ ਕਿਉਂ ਲੋਕਾਂ ਨੇ ਫਿਰ ਜੇ ਨਹੀਂ ਕੀਤਾ ਤਾਂ ਲੋਕਾਂ ਨੇ ਹਟਾਏ ਕਿਉਂ ਫਿਰ ਸਾਨੂੰ ਨਹੀਂ ਪਤਾ ਕਿ ਵਿੱਦਿਆ ਨੂੰ ਕਿਹਨੇ ਠੰਗ ਮਾਰੀ ਐ ਸਾਨੂੰ ਪਤਾ ਨਹੀਂ ਲੋਕ ਕਮਲੇ ਨਹੀਂ ਕਿ 331 ਪਾ ਕੇ ਲੈਨ ਖਿੱਚ ਕੇ ਉੱਤੇ ਚੌਂਕਾ ਪਾ ਦੋ ਤਾਂ ਤੋਤਾ ਬਣ ਜਾਂਦਾ ਐਵੇਂ ਸੈਨ ਕਰਦੇ ਰਹੇ ਸਾਡੇ ਸਿੱਖਿਆ ਮੰਤਰੀ ਤੇ ਇਹਨਾਂ ਨੂੰ ਕੀ ਪਤਾ ਸਿੱਖਿਆ ਲ ਕੀ ਹੁੰਦੀ ਐ ਸਿੱਖਿਆ ਪੜ੍ਹੀ ਹੋਵੇ ਕਦੇ ਪੜ੍ਹਿਆ ਇਕਨੋਮਿਕਸ ਦਾ ਕਦੇ ਲੈਕਚਰ ਲਾਇਆ ਹੋਵੇ ਕਦੇ a² b² 2ab ਦਾ ਫਾਰਮੂਲਾ ਕਦੇ ਪੜ੍ਹਿਆ ਹੋਵੇ ਜ਼ਿੰਦਗੀ ਚ ਕਦੇ tan θ cos θ ਪੜ੍ਹਿਆ ਹੋਵੇ ਤਾਂ ਪਤਾ ਲੱਗੇ ਬਣ ਗਏ ਮੰਤਰੀ ਬਣ ਗਏ ਚੱਲ ਵੀ ਤੂੰ ਹੁਣ ਤੇਰਾ ਮੁੰਡਾ ਹੁਣ ਤੇਰਾ ਭਤੀਜਾ ਹੁਣ ਤੂੰ ਹੁਣ ਤੇਰਾ ਸਾਲਾ ਹੁਣ ਤੇਰਾ ਜੀਜਾ ਚੱਲ ਤੂੰ ਦੁਖੀ ਕਰਲੇ ਯਾਰ ਇਹਨਾਂ ਨੇ ਅਸੀਂ ਦੁਖੀ ਹੋ ਕੇ ਆਇਆ ਹਾਂ ਅਸੀਂ ਕੋਈ ਮੈਂ ਪੈਸੇ ਕਮਾਉਣੇ ਆ ਮੈਂ ਰਾਜਨੀਤੀ ਚ ਪੈਸੇ ਕਮਾਉਣ ਵਾਲਾ ਕੰਮ ਛੱਡੀ ਫਿਰਦਾ ਮੈਂ ਹੁਣ ਤਾਂ ਪੈਸੇ ਦੇ ਕੇ ਜਾਣਾ ਰੋਜ ਮੈਨੂੰ ਕਿਹੇ ਕਲਾਕਾਰ ਮੇਰੇ ਭਰਾ ਹੈ ਉਹਦਾ ਫੋਨ ਆਇਆ ਕਹਿੰਦਾ ਕਿੱਥੇ ਆ ਮੈਂ ਕਰਜ਼ੇ ਲਾਉਂਦਾ ਫਿਰਦਾ ਮੈਂ ਤੂੰ ਕਿਹੜੇ ਕਰਜ਼ੇ ਲੈਲੇ ਮੈਂ ਕਿਹਾ ਇਸੇ ਪਿੰਡ 'ਚ ਪਹਿਲਾਂ ਆਇਆ ਸੀ ਬਰਨਾਲੇ ਦੇ ਕੋਲੋਂ ਪਿੰਡ ਸੀ ਮੈਂ ਕਿਹਾ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਆਇਆ ਸੀ 2.5 ਲੱਖ ਲਿਆ ਸੀ ਮੈਂ ਕਿਹਾ ਉਹਦਾ حساب ਲਈ ਫਿਰਦਨੇ ਵੀ ਅੱਜ ਤੋਂ ਐਨੇ ਸਾਲ ਪਹਿਲਾਂ 2.5 ਲੱਖ ਲਿਆ ਸੀ ਹੁਣ ਐ ਕਰ ਵਿਆਜ ਲੱਗ ਕੇ 7 7 ਲੱਖ ਬਣ ਕੇ ਦੇ ਕੇ ਜਾ ਮੈਂ ਕਿਹਾ ਮੈਂ ਤਾਂ ਕਰ ਜਿਲੇ ਉਹਨਾਂ ਕਰਦਾ ਯਾਰ ਪੁਰਾਣੇ ਉਹ ਸਾਰਿਆਂ ਨੂੰ ਯਾਦ ਹੈ ਹੁਣ ਕਿਸੇ ਪਿੰਡ ਚ ਇਹ ਹੈ ਜਾਨੀਗਾ ਮੈਂ ਸ਼ੋਅ ਨਾ ਕੀਤਾ ਹੋਵੇ ਆਬਦਨੀ ਵਾਲੇ ਵਾਗਗੇ ਵਾਲੇ ਬੁੱਗੀਪੁਰ ਵਾਲੇ ਹਰੇ ਕੋਹਬਰੀ ਵਾਲੇ ਸਾਰੇ ਉਹਨਾਂ ਪਿੰਡਾਂ ਚ ਰੋਜ਼ ਤਾਂ ਹੁੰਦੇ ਰਹੇ ਸਬਿਆਚਾਰਕ ਮੇਲਿਆਂ ਤੇ ਸੁ ਮੈਨੂੰ ਕੋਈ ਐ ਨਹੀਂ ਹੈਗਾ ਕੋਈ ਮੈਂ ਕੋਈ ਕੁਰਸੀ ਨੂੰ ਚਿਪਕਣ ਵਾਲਾ ਸੀ ਕਦੋਂ ਕੁਰਸੀਆਂ ਵਾਲਿਆਂ ਜਨਾਬ ਜੀ मनु पत्रकार कहें कुर, जिस कुर्सी पर आप बैठे हो उस कुर्सी पर बैठकर बड़े बड़ों के दिमाग खराब हो जाते हैं। आपका क्यों नहीं हुआ मैं फर्क इतना है जो पहले थे ना वो कुर्सी पर बैठकर फेमस होते थे कुर्सी पर बैठकर मशहूर होते थे मैं मशहूर होने के बाद कुर्सी पर बैठा हूं मुझे कोई मशहूरी की गलत फेहमी ये कर देने चौबीस घंटे मैनू गाला तड़की मैनु गांडने लगे मैं माड़ा की करता यार तड़की मेनू गाला कटना ਅੱਛਾ ਜਦੋਂ ਉਹਨਾਂ ਨੇ ਟੀਵੀ ਤੇ ਮੈਂ ਪਹਿਲਾਂ ਆਉਂਦਾ ਹੁੰਦਾ ਸੀ ਪੀਟੀਸੀ ਤੇ ਉਦੋਂ ਕਹਿੰਦੀ ਕਮਾਂਡ ਭਗੰਤ ਮਾਨ ਕਮਿਟੀ ਦੀ ਸ਼ਾਨ ਉਹ ਕਹਿੰਦੇ ਨਾ ਨਾ ਬੰਦਾ ਹੀ ਨਹੀਂ ਬੜਿਆ ਇਹ ਬੰਦਾ ਨਹੀਂ ਬੜਲਾ ਮੈਂ ਕਰ ਕੀ ਦਿੱਤਾ ਨੁਕਸਾਨ ਕਰਤਾ 1 ਰੁਪਈਆ ਦਾ ਗਿਣਾ ਦਿਓ ਤਿੰਨ ਸਾਲ ਹੋ ਗਏ ਯਾਰ 1 ਰੁਪਈਆ ਦਾ ਨੁਕਸਾਨ ਗਿਣਾ ਦਿਓ ਮੈਨੂੰ ਪੰਜਾਬ ਦਾ ਕਰਤਾ ਹੋਵੇ ਮੈਂ ਸਾਨੂੰ ਜੋ ਕਹਿੰਦੇ ਮੌਕਾ ਕਿ ਉਹ ਠੇਕਾ ਲਿਆ ਤੁਸੀਂ ਜੇ ਸਾਨੂੰ ਦੇਤਾ ਸਾਨੂੰ ਬਹਿਣਾ ਨਹੀਂ ਹੁੰਦਾ ਸਾਨੂੰ ਮੁੱਖ ਮੰਤਰੀ ਨਹੀਂ ਬਣਨਾ ਆਉਂਦਾ ਸਾਨੂੰ ਮੰਤਰੀ ਨਹੀਂ ਬਣਨਾ ਆਉਂਦਾ ਆ ਬੇਟਾ ਬੰਦਾ ਬਰਬਾਦ ਕਰਕੇ ਰੱਖਦਾ ਖਾਨਦਾਨ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ ਜਿਲਦੇਵ ਸਿੰਘ ਖੋਡੀਆਂ ਜਦੋਂ ਐਮਪੀ ਬਣੇ ਸੀਗੇ ਛੋਟੇ ਛੋਟੇ ਹੁੰਦੇ ਸੀ ਅਜ ਤਾਂ ਟੀਵੀ ਤੇ ਦੇਖਦ ਹੁੰ ਸੀ লাশ ਮਰੀ ਸੀ ਇੱਕ ਕਈ ਦਿਨ ਬਾਅਦ ਦਰਿਆ ਚ ਖਤਮ ਕਰਕੇ ਰੱਖਦਾ ਪਰਿਵਾਰ ਅੱਜ ਗੱਲ ਵੈਲਕਮ ਤੁਸੀਂ ਆਓ ਬੰਦੇ ਨੇ ਉਹਨ 2000 ਬਾਈ ਚ ਪ੍ਰਕਾਸ਼ ਸਿੰਘ ਬਾਦਲੀ ਹਰਾਇਆ ਦੇਖੋ ਕਿ ਮੈਂ ਵੀ ਫਿਰ ਖੇਤੀਬਾੜੀ ਵਿਭਾਗਤ ਜਾਂਦਾ ਮੈਂ ਉਹਨਾਂ ਦੇ ਘਰ ਦੀ ਮੂਰਤੀ ਹੂਟਰ ਮਾਰ ਕੇ ਲੱਗੇਗਾ ਬਿਆਜਾ ਨਾ ਕਰਨ ਨੂੰ ਕੀ ਕਰਦਾ ਵਾਤਾ ਯਾਰ ਵਕਤ ਹੁੰਦਾ ਯਾਰ ਟਾਈਮ ਹੈ ਤੁਸੀਂ ਰੱਬ ਬਣ ਜਾਂਦੇ ਹੋ ਅੱਜ ਤੁਹਾਨੂੰ ਚਾਰ ਸਲੂਟ ਪੈਂਦੇ ਆ ਤੁਸੀਂ ਰੱਬ ਬਣ ਕੇ ਇਹ ਗਲਤਫਹਿਮੀ ਕੱਢਣੀ ਚਾਹੀਦੀ ਹੈ ਹਰ ਇੱਕ ਨੂੰ ਵਕਤ ਬਹੁਤ ਵੱਡੀ ਚੀਜ਼ ਹੈ ਜੀ ਵਕਤ ਇਹ ਪੁਖਾਰੀਆਂ ਤੋਂ ਭਿਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਵਕਤ ਰਾਜਿਆਂ ਨੂੰ ਪੀਖ ਮੰਗਣ ਲਾ ਦਿੰਦਾ ਹੈ ਵਕਤ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਘੜੀ ਹੈ ਕਰਤਾ ਰੌਂਡ ਰਹੀਏ ਬਸ ਪ੍ਰਮਾਤਮਾ ਤੋਂ ਡਰ ਕੇ ਰਹੀਏ ਸੋ ਇਹਨਾਂ ਦੀਆਂ ਜਿਹੜੀਆਂ ਇਹ ਇੱਧਰ ਇੱਧਰ ਪਹਿਲਾਂ ਇਹ ਜੇ ਫੰਕਸ਼ਨ ਹੋਇਆ ਪਹਿਲਾਂ ਇੱਥੇ ਕਦੇ ਪੰਜਾਬ 'ਚ ਕਦੇ ਹੋਇਆ ਫੰਕਸ਼ਨ ਇਹ ਜਹਾ ਕਿ ਜਿੱਤੇ ਅਸੀਂ ਭੈਣਾ ਨੂੰ ਇਹ ਕਹੀਏ ਕਿ ਆਹ ਲਓ ਜੀ ਤੁਸੀਂ ਇੰਨੇ ਕਰੋੜ ਦੀ ਗੱਲ ਕਰ ਲਈ ਜੀ ਤੁਸੀਂ ਇੰਨੇ ਆ ਤੁਹਾਡਾ ਆਸਮਾ ਇਹੋ ਜਿਹਾ ਤਾਂ ਫੰਕਸ਼ਨ ਹੀ ਹੋਣਾ ਓਟ ਕੇ ਸੀ ਨਿਯੁਕਤੀ ਪੱਤਰ ਸਮਰੂਹ ਇਹ ਕਹਾਂ ਕਦੋਂ ਨਿਯੁਕਤੀ ਕਿਹਦੀ ਨਿਯੁਕਤੀ ਜਿਹੜਾ ਇਹਨਾਂ ਦਾ ਹੈਗਾ ਪੈਸੇ ਦੇ ਕੇ ਚਾੜ ਕੇ ਜਾਓ ਤਾਂ ਨਿਯੁਕਤੀ ਹੋ ਨਹੀਂ ਨਿਯੁਕਤੀ ਨਹੀਂ 50000 ਨੌਕਰੀ ਦੇ ਕਿਹਾ ਖੜਾ ਤੁਹਾਡੇ ਸਾਹਮਣੇ 1 ਰੁਪਈਆ ਵੀ 1 ਰੁਪਈਆ ਵੀ ਕੋਈ ਜਿਵੇਂ ਆਪਣੇ ਪੰਜਾਬੀ ਚ ਕਹਿੰਦੇ ਨੇ ਗਲੀ ਵਾਲਾ ਪੈਸਾ ਵੀ ਗਿਣਾ ਦੇਣਾ ਕੋਈ ਸਮਝ ਲਓ ਮੈਂ ਸਲਫਾਸ ਕਾਲੀ ਰਪਈਆ ਨਿਕਾਦਾ ਸਰਪਾਤ ਕਰੇ ਪੁਰੇ ਦੁਬੱਟ ਕੀ ਕਰੀਏ ਯਾਰ ਅਗਾਂ ਚੌਨੇ ਪੰਜਾਬ ਤਰੱਕੀ ਕਰੇ ਸਾਡੀ ਅੱਖਾਂ ਸਾਹਮਣੇ ਪੰਜਾਬ ਖਤਮ ਹੋ ਜਾਂਦਾ ਸੀ ਅਸੀਂ ਆ ਗਏ ਸਾਨੂੰ ਲੋਕਾਂ ਨੇ ਬਿਠਾਤਾ ਹੁਣ ਰੋਈ ਜਾਂਦੇ ਨੇ ਹੁਣ ਕਹਿੰਦੇ ਸਾਨੂੰ ਬੇਰ ਦੁਬਾਰੇ ਲਿਓ ਜੀ ਸਾਡੀਆਂ ਸਾਰੀਆਂ ਗਲਤੀਆਂ ਮਾਫ ਕਰੋ ਜੀ ਸਾਥੋ ਆ ਉਦੋਂ ਤਾਂ ਕਰਕੇ ਹਾਂ ਐਂ ਕੀਤਾ ਹਾਂ ਐਂ ਵੀ ਤੂੰ ਕੀਤਾ ਐਂ ਕੀਤਾ ਬਾਅਦ ਕਹਿੰਦਾ ਮਾਗਦਾ ਫਿਰ ਕੀਤਾ ਤਾਂ ਕੁਝ ਨਹੀਂ ਮੈਨੂੰ ਮੈਂ ਕਹ ਤਾ ਜਿੰਦੇ ਉੱਥੇ ਝੂਠ ਬੋਲੇ ਇਹਦਾ ਮਤਲਬ ਯਾਰ ਤੂੰ ਨਾ ਕਹਿੰਦਾ ਫਿਰ ਨਾ ਕਹਿ ਕੇ ਦੱਸਦਾ ਵੀ ਹਾਂ ਨਹੀਂ ਕੀਤਾ ਉਹਨਾਂ ਕੋਲ ਸਾਰੇ ਸਬੂਤ ਪਏ ਸੀਗੇ ਜੇ ਨਾ ਕਹਿੰਦੇ ਉਹਨਾਂ ਸਾਰੇ ਸਬੂਤ ਦੇਣੇ ਸੀ ਵੀ ਆਹ ਆ ਫਿਰ ਉਹਦੇ ਤਾਂ ਹਾਂ ਹਾਂ ਕਰੀਗੇ ਬਾਜ ਮੁੱਕਰ ਐ ਲੋਕਾਂ ਨੂੰ ਕੰਮ ਨਹੀਂ ਸਮਝਦੇ ਯਾਰ ਸਾਡੇ ਰੱਬ ਨੂੰ ਭੇਜੋਗੇ ਤੁਸੀਂ ਯਾਰ ਐ ਤਾਂ ਨਾ ਕਰੋ ਯਾਰ ਤੁਸੀਂ ਕੋਈ ਜਮਾਂਦਰੂ ਰਾਜੇ ਹੋ ਲੋਕਤੰਤਰ ਹੈ ਜਿੰਨੂੰ ਮਰਜ਼ੀ ਚਤਾ ਲਿਓ ਬਾਈ ਜੀ ਮੈਂ ਸੰਗਰੂਰ ਤੋਂ 14 ਚ ਖੜਾ ਹੋਇਆ ਮੈਨੂੰ ਮਜ਼ਾਕ ਕਰਦੀ ਸੀ ਕਹਿੰਦਾ ਸੁਦੇਵ ਸਿੰਘ ਢੀਂਸਾ ਕਹਿੰਦਾ ਕਹਿੰਦਾ ਮੈਂ ਭਗਵੰਤ ਮਾਨ ਦੀ ਫੋਟੋ ਦੇਖੀ ਹੱਥ ਬੰਨ ਕੇ ਪੋਸਟਰ ਲੱਗੇ ਪਿਆ ਸੀ ਕਹਿੰਦਾ ਇੱਕ ਮੈਨੂੰ ਬਹੁਤ ਹਾਸਾ ਆਇਆ ਕਹਿੰਦਾ ਉਹਦੀ ਫੋਟੋ ਦੇਖ ਕੇ ਲੈ ਇਹ ਵੀ ਵੋਟਾਂ 'ਚ ਖੜੇ ਹੋਗੇ ਕਹਿੰਦਾ ਮੈਂ ਕੋਈ ਨਹੀਂ ਢੀਂਸਾ ਸੋ ਵੋਟਾਂ ਪੈਣ ਵਾਲੇ ਦਿਨ ਤੱਕ ਹੱਸ ਲੋ ਮੇਰੀ ਫੋਟੋ ਦੇਖ ਕੇ ਅਜਰਟ ਤੋਂ ਬਾਅਦ ساری ਉਮਰ ਗਰੀ ਫੋਟੋ ਦੇਖ ਕੇ ਰੋਇਆ ਕਰੂੰਗਾ ਅਜਰ ਹੁੰਦੇ ਹੁਣ ਮੇਰਾ ਨਾਮ ਲੈ ਕੇ ਦਿਖਾਓ ਕਿਸੇ ਕੋਲ ਉਹਦੀ ਮਾਰਦੇ ਚੀਕ ਨਾ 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 ਉਹਦੀ ਗੱਲ ਨਹੀਂ ਕਰ ਕਿਉਂ ਕਿਉਂਕਿ ਸੱਚ ਬੋਲਦਾ ਮੈਂ ਮੈਂ ਕੁਝ ਲੁਕਾਉਂਦਾ ਨਹੀਂ ਤੇ ਇਹਨਾਂ ਦੇ ਪਰਦੇ ਮੈਂ ਛੱਡਦਾ ਨਹੀਂ ਮੈਨੂੰ ਬੜਾ ਪੰਗਾ ਪੈ ਗਿਆ ਯਾਰ ਇਹ ਕਿੱਥੋਂ ਆ ਗਿਆ ਇਹ ਮੈਂ ਕਿਹਾ ਮੈਂ ਤਾਂ ਮੈਂ ਤਾਂ ਇਹੀ ਆ ਗਿਆ ਜੀ ਮੈਂ ਕੀ ਕਰਾਂ ਮੈਂ ਤਾਂ ਦੇਸੀ ਆ ਸੋ ਅੱਜ ਵੀ ਤੁਹਾਡੇ ਸਾਹਮਣੇ ਆਇਆ ਜੀ ਆ ਮੈਂ ਪਹਿਲਾਂ ਵੀ ਆਇਆ ਸੀ ਫਿਊਚਰ 'ਚ ਵੀ ਆਜੂ ਰਹੂੰਗਾ ਮੈਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ ਕਿ ਉਹ ਕੀ ਕਹਿੰਦੇ ਨੇ ਜਿੰਨਾ ਚਿਰ ਤੁਸੀਂ ਨਾਲ ਹੋ ਬਸ ਕਿਉਂਕਿ ਲੋਕਾਂ ਦੀ ਪਰਮਾਤਮਾ ਬਸਿਆ ਬਹੁਤ ਆ ਤੁਸੀਂ ਵਧੀਆ ਕੰਮ ਕਰ ਰਹੇ ਹੋ ਚਾਰ ਜ਼ਿਲ੍ਹਿਆਂ ਦਾ ਅੱਜ ਲਗਭਗ ਕਿੰਨੇ ਹਜ਼ਾਰ ਲੇਡੀਜ਼ 25000 ਚਾਰ ਜ਼ਿਲ੍ਹੇ ਚਾਰਜ ਲੈਂਦੇ ਆ 25 ਹਜ਼ਾਰ ਲੇਡੀਜ਼ ਨੂੰ ਕੰਮ ਮਿਲ ਗਿਆ ਹੋਰ ਵੀ ਸਾਰੇ ਪੰਜਾਬ 'ਚ ਕਰਾਂਗਾ ਕੰਮ ਮੈਂ ਕੋਈ ਕਿਸੇ ਪ੍ਰਾਈਵੇਟ ਕੰਪਨੀ ਦੀ ਐਡਵਰਟਾਈਜ਼ਮੈਂਟ ਕਰਨ ਨਹੀਂ ਆਇਆ ਜੇ ਪ੍ਰਾਈਵੇਟ ਕੰਪਨੀ ਸਾਡੀਆਂ ਮਾਵਾ ਭੈਣਾਂ ਨੂੰ ਸਾਡੇ ਧੀਆਂ ਪੋਤਾਂ ਨੂੰ ਕੰਮ ਦਿੰਦੇ ਤਾਂ ਮੈਂ ਮੈਂ ਆਉਂਗਾ ਮੈਂ ਆਉਂਗਾ ਮੈਂ ਆਪਦੁਰਘਟਨ ਕਰੂੰਗਾ ਸਾਨੂੰ ਕੰਮ ਦਿਓ ਜੀ ਸਾਡਾ ਰੋਜ਼ਗਾਰ ਦਾ ਪ੍ਰਬੰਧ ਕਰੋ ਸਾਨੂੰ ਹਗਲਾ ਮਤ ਨੂੰ ਕਹਿਣੀ ਸੀ ਔਰ ਇੰਨੇ ਪਿਆਰ ਨਾਲ ਇੰਨੇ ਜਿੱਦਤ ਨਾਲ ਮੈਨੂੰ ਸੁਣਿਆ ਸਾਹਿਬਾਂ شہیدਾਂ ਦੇ ਵਾਰਿਸਾਂ ਗੁਰੂ ਸਾਹਿਬ ਜਿਨ੍ਹਾਂ ਨੇ ਦਾਦਿਆਂ ਪਰਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਕੌਮ ਤੋਂ ਬਾਹਰ ਤੇ ਅਸੀਂ ਤਾਂ ਉਹਨਾਂ ਦੇ ਵਾਰਿਸ ਹਾਂ ਸਾਨੂੰ ਤਾਂ ਕੋਈ ਨਾ ਸਿਖਾਵੇ ਘਟੋ ਘਟ ਕਿ ਦੇਸ਼ ਭਗਤੀ ਕੀ ਹੁੰਦੀ ਹੈ ਜਾਂ ਪੰਜਾਬ ਕਿਹਨੂੰ ਕਹਿੰਦੇ ਅਸੀਂ ਤਾਂ ਹੱਥੀ ਬਣਾਇਆ ਸਾਰਾ 47 ਵੇਲੇ 10 ਲੱਖ ਬੰਦਾ ਸਾਡੇ ਹੀ ਮਰਿਆ ਸਾਡੇ ਨਾਨੇ ਨਾਨੀਆਂ ਸਾਡੀ ਭੂਆ ਭੁੱਪੜ ਦਿਓ ਸਾਡੀ ਅਸੀਂ ਅਸੀਂ ਉਹ ਚੱਲਿਆ ਜਿਹੜਾ ਚੱਲਿਆ ਅੱਜ ਵੀ ਅਸੀਂ ਚੱਲਦੇ ਹਾਂ ਜਦੋਂ ਆਉਂਦੇ ਆ ਪਹਿਲਾਂ ਗੋਲੀ ਸਾਡੇ ਸਾਡਾ ਸੀਨਾ ਹੁੰਦਾ ਫਿਰ ਸਾਨੂੰ ਗਾਣਾ ਕੱਢੀ ਜਾਂਦੇ ਬਾਅਦ ਤੁਸੀਂ ਆਏ ਨਹੀਂ ਹੈਗੇ ਤੁਸੀਂ ਉਹਨੇ ਹੋਰ ਕੀ ਕਰੀਏ ਯਾਰ ਰੋਟੀ ਅਸੀਂ ਕੌਣ ਹਾਂ ਤੁਹਾਨੂੰ ਧਰਤੀ ਖਰਾਬ ਕਰ ਲਈ ਅਸੀਂ ਆਪਣੀ ਪਾਣੀ ਸਾਡਾ 450 ਫੁੱਟ ਤੇ 450 ਫੁੱਟ ਤੇ ਚਲਾ ਗਿਆ ਹੋਰ ਕਰੀਏ ਕੀ ਅਸੀਂ ਉਹਨਾਂ ਸਾਨੂੰ ਨਾਰੇ ਲਾਉਣੇ ਪੈ ਰਹੇ ਮੁਰਦਾਬਾਦ ਦੇ ਸਾਨੂੰ ਆਪਣੇ ਫਸਲਾਂ ਦੇ ਭਾਅ ਮੰਗਣੇ ਪੈ ਰਹੇ ਦੇ ਦਿਓ ਸਾਨੂੰ ਭਾਅ ਜਤ ਜੋ ਮਰਜੀ ਪੈਦਾ ਕਰਾ ਲਓ ਜਿਹੜਾ ਤੁਸੀਂ ਕੋਲੰਬੀਆ ਤੋਂ ਮਸੂਰ ਤੇ ਮਹਾਂ ਦੀ ਦਾਲ 2 ਬਿਲੀਅਨ ਡਾਲਰ 2 ਬਿਲੀਅਨ ਡਾਲਰ ਦੀ ਦਾਲ ਭਾਰਤ ਕੋਲੰਬੀਆ ਤੋਂ ਮੰਗਵਾਉਂਦਾ ਮੈਂ ਕਿ ਸਾਨੂੰ ਦਿਓ ਮੌਕਾ ਜੀ ਅਸੀਂ ਅਸੀਂ ਪੈਦਾ ਕਰਕੇ ਦੇ ਦਿੰਨੇ ਤੁਹਾਨੂੰ ਮਸੂਰ ਤੇ ਮਹਾਂ ਦਾਲ ਸਾਨੂੰ ਐਮਐਸਪੀ ਦਿਓ ਅਹੀ ਅਜੀਤ ਆਏ ਉਧਰ ਨੂੰ ਕਰ ਨਾ ਜਾਣ ਲਾ ਦੀਏ ਵੀ ਉਹ ਆਪਣੇ ਤੋਂ ਦੂਜੇ ਦੇਸ਼ ਮਂਗਾਇਆ ਕਰਨਗੇ ਤੂੰ ਦੱਸੋ ਮੈਂ ਕਿਉਂ ਖਰਚੀ ਜਾਂਨੇ ਪੈਸੇ ਸਾਡ ਨੂੰ ਦੋ ਧਰਤੀ ਸਾਡੀ ਹੈ ਜੀ ਆਪ ਜਾਓ ਜੋ ਮਰਜੀ ਪੀ ਦੋ ਉਹ ਕੋ ਪੈਨ ਸੋ ਮੈਂ ਤੁਹਾਨੂੰ